ਆਪਣੇ ਸਾਥੀਆਂ ਵੱਲੋਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ 0 ਆਰ ਦੇ ਵਿੱਚ ਮੈਂ ਘਰ ਰੈਜ਼ੋਲੂਸ਼ਨ ਆਪਣੀ ਸਾਰੀ ਪਾਰਟੀ ਵੱਲੋਂ ਲੈ ਕੇ ਆਂਦਾ ਸੀ ਕਿ ਜਿਹੜੀ ਅਨਪੈਰਲੇਲਡ ਦੇ ਸੈਕਰੀਫਾਈਸ ਹੈ ਸ਼ਹੀਦੀ ਆਜ਼ਮ ਭਗਤ ਸਿੰਘ ਜੀ ਇਸ ਮਹਾਨ ਦੇਸ਼ ਨੂੰ ਆਜ਼ਾਦੀ ਦਿਵਸ ਦੇ ਵਿੱਚ ਸਮੁੱਚਾ ਹਿੰਦੁਸਤਾਨੀ ਸਾਰੇ ਹੀ ਹਿੰਦੁਸਤਾਨ ਦੇ ਵਾਸੀ ਸਾਰਾ ਪੰਜਾਬੀ ਜਗਤ ਇਹ ਚੰਦ ਹੈ ਕਿ ਪੰਜਾਬ ਐਸੈਂਬਲੀ ਯੂਨੀਮਸ ਰੈਜ਼ੋਲੂਸ਼ਨ ਪਾਏ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਮੰਗ ਕਰੇ ਕਿ ਉਹਨਾਂ ਦੀ ਅਨਪੈਲਡ ਜਿਹੜੀ ਸੈਕਰੀਫਾਈਸ ਹੈ ਉਹਦੇ ਵਾਸਤੇ ਉਹਨਾਂ ਨੂੰ ਭਾਰਤ ਰਤਨਾ ਦਾ ਅਸੀਂ ਚਾਹੁੰਦੇ ਹਾਂ ਕਿ ਸਨਮਾਨ ਉਹਨਾਂ ਨੂੰ ਦਿੱਤਾ ਜਾਏ ਬੜਾ ਅਨਫੋਰਚੂਨੇਟ ਹੈ ਕਿ ਆ ਮੈਂ ਰੈਜ਼ੋਲੂਸ਼ਨ ਪੜ ਕੇ ਸੁਣਾਣਾ ਚਾਹੁੰਦਾ ਜਿਹੜਾ ਤਿਆਰ ਕੀਤਾ ਸੀ دس ہاؤس یونیمسلی ریزالوز ٹو ریکمینڈ ٹو دی گورمنٹ آف انڈیا ٹو کانفر دی بھارت رتن اوارڈ آن شہید اعظم سردار بگت سنگھ جی ان ریکورائزیشن آف دس ان پیر اینڈ انسپریشنل سیکریفائز انٹنگ دی موومینٹ اگینسٹ دی برٹش کلونیئل رو آ میں تمام دسنا چاہا کہ اسپیکر صاحب نے میم بولنے کا وقت دتا बोलन ਦੇ ਟਾਈਮ ਹੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਇੱਕ ਮੈਂਬਰ ਖੜਾ ਕਰ ਦਿੱਤਾ ਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ ਵੇਖੋ ਕਿੰਡੀ ਅਨਫੋਰਚਨਟ ਗੱਲ ਹੈ ਰੋਜ਼ ਜ਼ੀਰੋ ਆਰ ਦੇ ਵਿੱਚ ਸਵਾਲ ਜਵਾਬਾਂ ਦੇ ਵਿੱਚ ਆਪਣੀ ਚੈਲੰਜ ਦੇ ਵਿੱਚ ਅਸੀਂ ਇੱਕ ਦੂਜੇ ਤੇ ਕੁਝ ਵੀ ਖਿਲਾਫ ਜਾਂ ਹੱਕ ਦੀ ਗੱਲ ਕਹਿ ਸਕਦੇ ਹਾਂ ਸਭ ਨੂੰ ਪੂਨ ਰੱਖ ਪਰ ਜਦੋਂ ਐਡਾ ਇੱਕ ਸੌਲਮ ਰੈਜ਼ੋਲੂਸ਼ਨ ਲੈ ਕੇ ਆ ਰਹੇ ਆ ਇੱਕ ਪੁੱਤਰ ਰੈਜ਼ੋਲੂਸ਼ਨ ਆ ਰਿਹਾ ਉਸ ਟਾਈਮ ਤੇ ਸਪੀਕਰ ਸਾਤਾ ਜਿਹੜਾ ਰੋਲ ਸੀ ਮੈਂ ਸਮਝਣਾ ਬੜਾ ਬਦਕਿਸਮਤੀ ਦੇ ਨਾਲ ਇਹ ਸਿਗਨਲ ਮੈਨੂੰ ਲੱਗਦਾ ਸਿੱਧਾ ਦਿੱਲੀੋਂ ਆਇਆ ਸੀ ਅੱਜ ਉਹਨਾਂ ਦੀ ਅੱਖਾਂ ਵਿੱਚ ਉਹਨਾਂ ਦੇ ਬਿਹੇਵੀਅਰ ਵਿੱਚ ਫਰਕ ਸੀ ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਿਹੜਾ ਰੈਜ਼ੋਲੂਸ਼ਨ ਹੈ ਉਹਦੇ ਵਿੱਚ ਰੂਲਸ ਐਂਡ ਰੈਗੂਲੇਸ਼ਨਸ ਕੋਟ ਕਰਨੇ ਸ਼ੁਰੂ ਕਰ ਦਿੱਤੇ ਬਹੁਤ ਅਨਫੋਰਚੂਨੇਟ ਮੈਂ ਫੋਟੋ ਆ ਵਿਖਾਣਾ ਚਾਹੁੰਦਾ ਤੁਹਾਨੂੰ ਜਿਸ ਵਿਅਕਤੀ ਨੇ ਕੰਮ ਕੀਤਾ ਉਹਦਾ ਨਾਮ ਹੈ ਭਗਵੰਤ ਸਿੰਘ ਫਾਟੜਾ ਤਹਿਸੀਲ ਦਾ ਰਹਿਣ ਵਾਲਾ ਉਹਨੇ ਕੋਸ਼ਿਸ਼ ਕੀਤੀ ਆ ਤੁਸੀਂ ਵੇਖੋ ਕਈ ਸਾਲਾਂ ਦੀ ਅਸਨਵਾ ਸਾਹਿਬ ਨੇ ਇਹਦੇ ਵਿੱਚ ਸੀਐਮ ਪੰਜਾਬ ਭਗਵੰਤ ਮਾਨ ਨੇ ਅਗਲੀ ਫੋਟੋ ਦੇ ਵਿੱਚ ਇਹ ਜੱਤੀ ਸਪੀਕਰ ਸਾਹਿਬ ਨੇ ਇਹਦੇ ਵਿੱਚ ਐਫਐਮ ਸਾਹਿਬ ਨੇ ਅਗਲੀ ਦੇ ਵਿੱਚ ਅਮਨ ਕਰੋੜਾ ਜੀ ਨੇ ਖੜੇ ਜੀ ਆ ਤੁਸੀਂ ਵੇਖੋ ਉਹਦਾ ਵਰਕ ਕੋ ਇੱਕ ਇੱਕ ਬੰਦੇ ਕੋਲ ਪਿਛਲੇ ਸਾਲਾਂ ਦਾ ਲਾਲ ਕਿਤਾਬ ਲਈ ਪੜ੍ਹਦੇ ਇਹਨਾਂ ਸਾਰਿਆਂ ਕੋ ਚਿੱਠੀਆਂ ਲਿਖਵਾਈਆਂ ਨੇ ਐਮਐਲਏਸ ਕੋ ਐਨਪੀਸ ਕੋ ਆਪ ਦੇ ਚੀਫ ਮਿਨਿਸਟਰ ਕੋ ਸਪੀਕਰ ਕੋ ਇਹਨਾਂ ਦੇ ਫਾਈਨੈਂਸਿਸ ਤੋਂ ਇਹਨਾਂ ਦੇ ਪਾਰਟੀ ਪ੍ਰਧਾਨ ਕੋ ਤੇ ਜਦੋਂ ਅਸੀਂ ਉਹ ਗੱਲ ਕੀਤੀ ਜਿਹੜਾ ਸਾਰਾ ਹਿੰਦੁਸਤਾਨ ਤੇ ਹਰ ਪੰਜਾਬੀ ਚੰਦ ਤੇ ਇਹਨਾਂ ਨੇ ਉਸੇ ਟਾਈਮ ਇੱਕ ਆਪਣੇ ਮੈਂਬਰ ਨੂੰ ਖੜ੍ਹਾ ਕਰਕੇ ਇੱਕ ਬਿਲਕੁਲ ਹੀ ਇਮ ਮਟੀਰੀਅਲ ਇਸ਼ੂ ਤੇ ਇੱਥੇ ਸਾਰੇ ਹਾਊਸ ਦੇ ਵਿੱਚ ਮੈਂ ਸਮਝਦਾ ਸ਼ਹੀਦਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਹੈ ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਇਹਨਾਂ ਦੇ ਚਿਹਰੇ ਨੂਰਾਨੀ ਨੇ ਤੇ ਕਰਤੂਤਾ ਕਾਫਰਾਨੀ ਨੇ ਜਿਹੜੇ ਤੁਸੀਂ ਵੇਖੋ ਇਹਨਾਂ ਦੇ ਚਿਹਰੇਆਂ ਤੋਂ ਬੜੇ ਨੂਰਾਨੀ ਨੇ ਕਰਤੂਤਾ ਕਾਫਰਾਨੀ ਨੇ ਇਸ ਪਾਰਟੀ ਦੀ ਸੋਚ ਤੁਸੀਂ ਵੇਖੋ ਪਿੱਛੇ ਫੋਟੋ ਲਾਈ ਹੈ ਡਾਕਟਰ ਵੀ 임ਰಾವ್ ਸਾਹਬ ਨੇ ਅੰਬੇਦਕਰ ਸਾਹਿਬ ਵੀ ਪਿੱਛੇ ਆਪਣੇ ਹਰ ਦਫਤਰ ਚ ਫੋਟੋ ਲਾਈ ਸ਼ਹੀਦ ਆਜ਼ਮ ਭਗਤ ਸਿੰਘ ਜੀ ਬਟ ਸੋਚ ਇਸ ਟੋਟਲ ਇਹਨਾਂ ਦੀ ਉਹ ਹੈ ਜਿਹੜੀ ਉਸ ਟਾਈਮ ਦਾ ਜੇਮਸ ਸਕਾਟ ਵੀ ਸੋਸੀ ਜਿਹਨੇ ਸਾਇਮਨ ਕਮਿਸ਼ਨ ਦੇ ਵੇਲੇ ਛੇਰੇ ਪੰਜਾਬ ਲਾਲਾ ਲਾਜਪਤ Rai ਜੀ ਤੇ लाठी चार्ज ਕੀਤਾ ਤੇ ਉਹਨਾਂ ਦੀ ਸ਼ਹਾਦਤ ਹੋਈ ਸੀ ਇਹ ਉਹ ਜਮਾਤ ਹੈ ਇਹ ਉਹ ਜਮਾਤ ਹੈ ਜਿਹੜਾ ਚਿਹਰਾ ਕੋਈ ਹੈ ਜਿਹੜੇ ਨੂਰਾਨੀ ਬਟਕਰਤੂਤ ਕਾਫਰਾਨੀ ਅਸੀਂ ਵਾਕ ਆਊਟ ਕੀਤਾ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਮੈਂ ਵਿਸ਼ੇਸ਼ ਤੌਰ ਕਸਟੋਡੀਅਨ ਆਫ ਦ ਹਾਊਸ ਜਿਹੜੇ ਸਾਡੇ ਸਪੀਕਰ ਸਾਹਿਬ ਆ ਚਿੱਠੀਆਂ ਲਿਖੀਆਂ ਨੇ ਮੈਂ ਤੁਹਾਨੂੰ ਉਹਦੇ ਚਿੱਠੀਆਂ ਬਖਾਣਾ ਜਿਹਦੇ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਤੱਕ ਨੂੰ ਚਿੱਠੀਆਂ ਲਿਖੀਆਂ ਨੇ ਕਿ ਆਸਾ ਕੁਲਤਾਰ ਸਿੰਘ ਦੀ ਚਿੱਠੀ ਆਪ ਕੋਰਡਾਰ ਸਿੰਘ ਦੀ ਚਿੱਠੀ ਤੁਸੀਂ ਵੇਖੋ ਪ੍ਰਾਈਮ ਮਿਨਿਸਟਰ ਨੂੰ ਲਿਖੀ ਹੈ ਕੀ ਲਿਖਿਆ ਹੈ 6 6 9 ਮੋਦੀ ਜੀ ਆਇ ਹੰਬਲੀ ਰਿਕਵੈਸਟਡ ਦੈਟ ਦ ਫਰੀडम फाइਟਰਸ ਚੇਤਿਆ ਆਜ਼ਮ ਭਗਤ ਸਿੰਘ ਦੀ ਰਾਜਗੁਰੂ ਸੁਖਦੇਵ ਦੀ ਸਾਰੀਆਂ ਗੱਲਾਂ ਕਰਦੇ ਹੋਏ ਟੂ ਬੀ ਗਿਵਨ ਸਟੇਟਸ ਆਫ ਨੈਸ਼ਨਲ ਮਾਈਟਰ ਐਂਡ ਵੀ ਪੈਸਟੋਰਡ ਭਾਰਤ ਰਤਨ ਫॉर द ਅਬਾ ਮੈਂਸ਼ਨ ਫਰੀडम फाइਟ ਆ ਚਿੱਠੀ ਇਹ ਇੱਕ ਪਾਸੇ ਚਿੱਠੀਆਂ ਲਿਖਦੇ ਨੇ ਜਦੋਂ ਆਪੋਜੀਸ਼ਨ ਵਾਲੇ ਕੋਈ ਰੈਜ਼ੋਲੂਸ਼ਨ ਲੈ ਕੇ ਆਉਂਦੇ ਨੇ ਇਹ ਆਦਮੀ ਉੱਥੇ ਰੈਜ਼ੋਲੂਸ਼ਨ ਨੂੰ ਅਪੋਜ਼ ਕਰਦੇ ਨੇ ਰੌਲਾ ਰੱਪਾ ਪਾਉਂਦੇ ਨੇ ਇਹ ਸਮਝਦੇ ਨੇ ਕਿ ਰੈਜ਼ੋਲੂਸ਼ਨ ਕੱਲਾ ਇਹਨਾਂ ਵੱਲੋਂ ਹੀ ਆਣਾ ਚਾਹੀਦਾ ਸੀ ਇਹਨਾਂ ਵੱਲੋਂ ਵੀ ਆਉਂਦਾ ਸੀ ਸਪੋਰਟ ਕਰਨ ਦਾ ਇਰਾਦਾ ਸੀ ਬਹੁਤ ਅਫਸੋਸ ਹੱਥ ਹੋਇਆ ਬਹੁਤ ਦੁਖਦਾਈ ਬਹੁਤ ਹੀ ਦੁਖਦਾਈ ਇਹ ਮੌਕਾ ਹੈ ਕਿ ਉਸੇ ਗੱਲ ਕਰ ਅਸੀਂ ਹਾਊਸ ਤੋਂ ਬਾਹਰ ਉੱਟ ਕੇ ਆਏ ਆ ਇਹਨੂੰ ਕੰਡੈਮਨ ਕਰਨੇ ਆ ਸਮੁੱਚੇ ਪੰਜਾਬ ਨੂੰ ਤੇ ਹਿੰਦੁਸਤਾਨੀਆਂ ਨੂੰ ان فرضی انقلابیاں کی سوچ بارے چنگی طرح جاننا ہو جانا چاہیے یہ میں ہندی چینلس کے لیے یہ بات کہنا چاہتا ہوں ایک بھگوت سنگھ نام کے گگا گاؤں ہے ان کا پٹیالہ میں پاترہ تحصیل ہے انہوں نے یہ لال کتاب تیار کر رکھی انہوں نے ساری پریٹیکل جماعتوں کے لیڈرز کے پاس میں سے لیٹرز لے رکھی ہیں پرائیم منسٹر کے نام پر سارے ایم پیز نے لکھا ہوئے آپ کے سی ایم مان صاحب کی چٹھی ہے سنما صاحب کی ہے آمن اروڈا جی کی ہے جس میں انہوں نے پیش کش کی ہوئی ہے کہ شہید آدم بھگت سنگھ راج گروہ سکھدیو جی ان کو نیشنل مارٹرز ڈیکلیئر کیا جائے اور بھارت ردنا سے شہید آدم بھگت سنگھ جی کو سلمان دیا جائے آج صبح زیرو آر میں سپیکر صاحب نے داس پیز لیڈر آف دی اپوزیشن موقع دیا کہ آپ اپنی بات رکھیں یا تو میرا خیال ہے ان کو ہو سکتا کسی حساب سے تم جب آپ پرپیر کرتے ہو بات لیک بھی ہو جاتی ہے تو انہوں نے جب میں نے یہ ریزولوشن پر بات اپنی رکھنی شروع کی تو ان کے اپنے لوگوں نے اتراج جتانا شروع کیا میں پوچھنا چاہتا ہوں آج سارا ہندوستان سارے ہندوستانی ہمارے پنجابی وشیشت اور نوجوان پیڑی جو ہے ہمارے دیش کی وہ سارے چاہتے ہیں کہ اتنے سالوں سے جو بھارت رتنا سے نوازا نہیں گیا شہید اعظم بھگت سنگھ جی کو ان کو نوازنا چاہیے اور یہ ایک فرضی انقلابی جماعت جو پیچھے فوٹو تو رکھتی ہے ڈاکٹر امبیدکر صاحب کی اور شہری اعظم بھگت سنگھ جی کو. سوچ ان کی جیسے ایک پرانا ایک کہاوت تھی کہ چہرے نورانی ہیں مگر کرتوت ان کی کافرانوں والی کافروں والی کرتوت ہے چہرے نورانی ہے بڑی بڑی کرشیوں پر بیٹھے ہیں آج جب یہ ریزولوشن میں لے کر آیا انہوں نے اس ریزولوشن کو پوز کیا اسی وجہ سے ساری پارٹی آج واک آؤٹ کیا ہے ہمیں گہرے ہمارے دکھ ہمارے دل کو اس کے ساتھ ایک دھیس اور گاؤ پہنچا ہے اور ہم اس کو کنڈیم کرتے ہیں اور سارے ہندوستان ہندوستانیوں کو اور نوجوانوں کو یہ بتاتے ہیں کہ آپ نے دیکھیے کس کس قسم کا پنجاب صاحب اپوز کیوں کیا گیا کیونکہ یہ تو یونیمس ہونا چاہیے تھا کیونکہ شہید بھاگر سنگھ کا درجہ بہت اونچا درجہ بنا رہتا ہے دیکھیے ایک میں ایک گا کہنا وہ تو سپیکر صاحب یہ بات تو سپیکر ہی بتا سکتے اور انفارچونیٹ بات کیا ہے ادھر سپیکر صاحب نے رول کوٹ کرنا شروع کر دیا اگر ریزولوشن لگا تھا پندرہ دن کا مجھے نوٹس دیتے भाई 15 दिन के नोटिस पर तो अभी तक कभी विधानसभा ही नहीं हुई राजनेता ये सरकार का अपने कमरों में बैठे ठाकुर सिंह या कोटा लाऊं दिया उन्होंने कर दस्तावेज तुम सही गल नहीं सभी दे इन ना नु ये तकलीफ होनी है कि ओपोजिशन वालों रेजोल्यूशन क्यों आ रहे क्यूंकि मेरा ख्याल है इननु अपनी गलत पे ध्यान नहीं दिया ਜਦੋਂ ਰੈਜ਼ੋਲੂਸ਼ਨ ਕਾਂਗਰਸ ਵੱਲੋਂ ਆਇਆ ਇਹਨਾਂ ਤਕਰੀਬਾਂ ਚ ਬਾਈਓ ਸਾਹਿਬ ਬਾਈਓ ਸਾਹਿਬ ਬਾਈਓ ਸਾਹਿਬ ਬਾਈਓ ਸਾਹਿਬ ਐਕਸ਼ਨ ਦਿੱਤੀ ਪਰ ਜਿਹੜੀਆਂ ਫੋਟੋਆਂ ਲੱਗੀਆਂ ਹੋ ਜਾਂਦੇ ਕਮਰਿਆਂ ਦੇ ਵਿੱਚ ਟੋਟਲੀ ਦਿਖਾਵੇ ਵਾਲੇ ਇਹਨਾਂ ਦੇ ਵੇਖੋ ਸ਼ੀਦਿਆਜ਼ਮ ਭਦਰ ਸਿੰਘ ਤੇ ਡਾਕਟਰ ਰੰਬੀਦਕਰ ਦੀ ਸੋਚਣਾਂ ਦੇ ਬੱਚੇ ਹੀ ਬੰਦੇ ਨੇ ਨਹੀਂ ਬਾਈਓ ਸਾਹਿਬ ਜਿਹੜਾ ਉਹ ਸਵਾਲ ਖੜਾ ਕਰਦੇ ਉਹ ਇਹ ਕਹਿੰਦੇ ਆ ਕਿ ਤੁਹਾਡੀਆਂ ਸਰਕਾਰਾਂ ਇੱਥੇ ਵੀ ਨਹੀਂ ਆ ਉੱਥੇ ਵੀ ਨਹੀਂ ਆ ਉਦੋਂ ਤੁਸੀਂ ਕਿਉਂ ਨਹੀਂ ਮੂਵ ਕੀਤਾ ਮੋ ਗੱਲ ਜੇ ਤੁਹਾਡੀਆਂ ਸਰਕਾਰਾਂ ਇੱਥੇ ਵਿੱਚ ਕਿਉਂ ਨਹੀਂ ਮੂਵ ਕੀਤਾ ਗਿਆ ਹੈਗਾ ਇਹ ਜਿਹੜਾ ਰੈਜ਼ੋਲੂਸ਼ਨ ਸੀ ਬਹੁਤ سارے ਕੰਮ ਪੁਰਾਣੇ ਸਮੇਂ 'ਚ ਨਹੀਂ ਉਹਦਾ ਮਤਲਬ ਹੁਣ ਹੋਣੀ ਨਹੀਂ ਚਾਹੀਦੀ ਤੁਸੀਂ ਮੈਨੂੰ ਦੱਸੋ